ਇਤਿਹਾਸਿਕ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਬੀਤੇ 3 ਦਿਨ ਪਹਿਲਾਂ ਰਾਤ ਨੂੰ ਇੱਕ ਖਿਡੌਣੇ ਵੇਚਣ ਵਾਲੀ ਔਰਤ, ਜੋ ਆਪਣੇ ਔਰ ਆਪਣੇ ਛੋਟੇ 2 ਸਾਲ ਦੇ ਬੇਟੇ ਏਕਮਪ੍ਰੀਤ ਦਾ ਪੇਟ ਪਾਲ ਰਹੀ ਸੀ ਔਰ ਪਾਲਣ ਪੋਸ਼ਣ ਕਰ ਰਹੀ ਸੀ, ਔਰ ਇਸ ਦੌਰਾਨ ਇੱਕ ਔਰਤ ਦੇ ਬਹਿਕਾਵੇ ਵਿੱਚ ਆ ਕੇ ਉਸ ਦੇ 2 ਸਾਲ ਦੇ ਬੱਚੇ ਨੂੰ ਉਸ ਵੱਲੋਂ ਅਗਵਾ ਕਰ ਲਿਆ ਗਿਆ, ਜਿਸ ਦੀ ਨੀਅਤ ਉਸ ਬੱਚੇ ਨੂੰ ਅੱਗੇ ਵੇਚਣ ਦੀ ਦੱਸੀ ਜਾ ਰਹੀ ਹੈ। ਇਸ ਸੰਬੰਧੀ ਪੁਲਿਸ ਵੱਲੋਂ ਇਸ ਜਿਹੜੀ ਬੱਚੇ ਨੂੰ, ਲਾਪਤਾ ਬੱਚੇ ਨੂੰ 3 ਦਿਨਾਂ ਦੇ ਵਿੱਚ ਬੜੀ ਮਿਹਨਤ ਕਰਕੇ ਲੱਭ ਕੇ ਉਸ ਮਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ। ਔਰ ਇਸ ਦੌਰਾਨ ਜਿਹੜੀ ਬੱਚੇ ਦੀ ਮਾਂ ਹੈ, ਉਹ ਪੁਲਿਸ ਦੀਆਂ ਤਾਰੀਫਾਂ ਕਰਦੀ ਹੋਈ ਥੱਕ ਨਹੀਂ ਰਹੀ ਔਰ ਬਾਬਾ ਬੁੱਢਾ ਸਾਹਿਬ ਦਾ ਵੀ ਧੰਨਵਾਦ ਕਰ ਰਹੀ ਹੈ। ਇਸ ਸੰਬੰਧੀ ਪੁਲਿਸ ਜਿਹੜੇ ਕਰਮਚਾਰੀ ਔਰ ਅਧਿਕਾਰੀ ਸਾਡੇ ਨਾਲ ਮੌਜੂਦ ਹਨ, ਥਾਣਾ ਮੁਖੀ ਪਰਮਜੀਤ ਸਿੰਘ ਜੀ ਵੀ ਔਰ ਜਤਿੰਦਰ ਸਿੰਘ ਜੀ ਨਾਲ ਸਾਡੇ ਮੌਜੂਦ ਆ। ਇਹਨਾਂ ਕੋਲ ਪੁੱਛਾਂਗੇ ਕਿ ਇਹ ਬੱਚੇ ਨੂੰ ਜਦੋਂ ਅਗਵਾ ਕੀਤਾ ਗਿਆ ਔਰ ਉਹਨੂੰ ਕਿੱਥੇ ਰੱਖਿਆ ਗਿਆ ਔਰ ਇਹ ਕਿੰਨੇ ਦਿਨ ਕਿੱਥੇ ਰਿਹਾ ਇਹ। ਤੁਹਾਡਾ jagbani ਸਵਾਗਤ ਹੈ ਸਰ। ਇਹ ਕਿੱਦਾਂ ਹੋਇਆ ਔਰ ਕਿੱਦਾਂ ਇਹਨੂੰ ਲੈ ਕੇ ਰੱਖਿਆ ਗਿਆ ਉਹ ਜਿਹੜੇ ਬੱਚੇ ਨੂੰ?
ਧੰਨਵਾਦ ਜੀ ਤੁਹਾਡਾ। ਇਹ ਜਿਹੜਾ ਬੱਚਾ ਜੀ 24 ਤਰੀਕ ਨੂੰ ਬਾਬਾ ਬੁੱਢਾ ਸਾਹਿਬ ਦੇ ਜਿਹੜਾ ਗੁਰਦੁਆਰਾ ਸਾਹਿਬ ਤੋਂ, ਬੀੜ ਬਾਬਾ ਬੁੱਢਾ ਸਾਹਿਬ ਤੋਂ ਜਿਹੜਾ ਇੱਕ ਲੇਡੀਜ਼ ਜਿਹੜੀ ਕਿ ਜੋਤੀ ਦੇ ਨਾਲ ਇਹਦੀ ਪਹਿਲਾਂ ਸਹੇਲੀ ਬਣੀ, ਉਹਨੇ ਆ ਕੇ ਇਹਨੂੰ ਜਿਹੜਾ ਵਾ ਆਪਣੇ ਯਾਰ ਦੇ ਨਾਲ ਜਾਂ ਆਪਣੇ ਫਰੈਂਡ ਦੇ ਨਾਲ ਇਹਨੂੰ ਇੱਥੋਂ ਜਿਹੜਾ ਵਾ ਖੋਹ ਕੇ ਅਗਵਾ ਕਰਕੇ ਜਿਹੜੀ ਲੈ ਗਈ ਸੀਗੀ, ਜਿਹਨੂੰ ਅੱਜ ਜਿਹੜਾ ਵਾ ਤਿੰਨਾਂ ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਡੀਐਸਪੀ ਸਾਹਿਬ ਦੀ ਨਿਗਰਾਨੀ ਦੇ ਹੇਠ ਇਹ ਸਾਡੀ ਪੁਲਿਸ ਪਾਰਟੀ ਨੇ ਇਹਨੂੰ ਜਿਹੜਾ ਅੱਜ ਘਰਿਆਲੇ ਤੋਂ ਜਾ ਕੇ ਇੱਕ ਟਿਪਸ ਮਿਲਣ ਤੇ ਘਰਿਆਲਿਓਂ ਜਾ ਕੇ ਇਹਨਾਂ ਦੋਨਾਂ ਦੀ ਕਸਟਡੀ ਦੇ ਵਿੱਚੋਂ ਜਿਹੜਾ ਇਹਨੂੰ ਬੱਚੇ ਨੂੰ ਬਰਾਮਦ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਬੱਚਾ ਬੜਾ ਸਹਿਮਿਆ ਹੋਇਆ ਵਾ। ਬੱਚੇ ਨੂੰ ਦੱਸਿਆ ਜਾ ਰਿਹਾ ਕਿ ਉਹਨੂੰ ਤਵੀਤ ਪਾਏ ਗਏ ਆ, ਉਹਦੀ ਮਾਂ ਵੱਲੋਂ ਦੱਸਿਆ ਜਾ ਰਿਹਾ ਕਿ ਬੱਚਾ ਬਹੁਤ ਜ਼ਿਆਦਾ ਉਹਦੇ ਕੋਲ ਬੜੀ ਮੁਸ਼ਕਲ ਨਾਲ ਆ ਰਿਹਾ ਵਾ ਔਰ ਬੜਾ ਸਹਿਮ ਗਿਆ ਵਾ। ਇਸ ਸੰਬੰਧੀ ਅਕਿਊਜ਼ਡ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਆ, ਉਹਨਾਂ ਵੱਲੋਂ ਇਹੋ ਜਿਹੀ ਕਿਹੜੀ ਕੋਈ ਇਹਨਾਂ ਨੂੰ ਤਸੀਹੇ ਦਿੱਤੇ ਗਏ, ਬੱਚੇ ਨੂੰ ਡਰਾਇਆ ਗਿਆ ਜਾਂ ਕਿਹੋ ਜਿਹੀ ਜਗ੍ਹਾ ਤੇ ਰੱਖਿਆ ਗਿਆ ਜਦੋਂ ਤੁਸੀਂ ਗਏ ਸੀ ਉਹਨੂੰ ਲੈਣ?
ਇਹਦੀ ਇੱਕ ਸਹੇਲੀ ਸੀ, ਉਹਦੇ ਘਰ ਇਹਨੇ ਰੱਖਿਆ ਸੀਗਾ, ਉੱਥੋਂ ਇਹਨਾਂ ਨੂੰ ਫੜਿਆ ਗਿਆ ਵਾ। ਸਾਨੂੰ ਪਤਾ ਲੱਗਾ ਵੀ ਉੱਥੇ ਨੇ, ਉੱਥੋਂ ਜਾ ਕੇ ਇਹਨਾਂ ਨੂੰ ਰਿਕਵਰ ਕੀਤਾ ਗਿਆ। ਬਾਕੀ ਜਿਹੜੀ ਬੱਚਾ ਵਾ ਛੋਟਾ, 1.75 ਸਾਲ ਦੀ ਅਜੇ ਉਹਦੀ ਏਜ ਆ ਜੀ ਬੱਚੇ ਦੀ, ਉਹ ਕਾਫੀ ਸਹਿਮਿਆ ਹੋਇਆ ਸੀਗਾ। ਜਦੋਂ ਕਿ ਓਪਰੀ ਲੇਡੀਜ਼ ਦੇ ਕੋਲ ਜਾਂਦਾ, ਨੈਚੁਰਲੀ ਬੱਚਾ ਸਹਿਮ ਜਾਂਦਾ। ਬਾਕੀ ਇਹਨਾਂ ਨੇ ਅੱਗੇ ਵੇਚਣ ਦੀ ਨੀਅਤ ਸੀਗੀ ਇਹਨਾਂ ਦੀ। ਗਾਂਹ ਅਜੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਆ, ਇਹਦੇ ਵਿੱਚ ਜੋ ਵੀ ਤੱਥ ਸਾਹਮਣੇ ਆਉਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ।
ਇਹ ਜਿਹੜਾ ਅਕਿਊਜ਼ਡ ਗ੍ਰਿਫਤਾਰ ਕੀਤੇ ਗਏ ਦੋਵੇਂ, ਇਹਨਾਂ ਦੇ ਕੋਈ ਪੁਰਾਣੇ ਪਰਚੇ ਵੀ ਦਰਜ ਹੈ ਜਾਂ ਪਹਿਲਾਂ ਵੀ ਕਦੀ ਇਹਨਾਂ ਨੇ ਐਵੇਂ ਦੀ ਘਟਨਾ ਅੰਜਾਮ ਦਿੱਤਾ ਹੈ ਬੱਚੇ ਨੂੰ ਅਗਵਾ ਕਰਨ ਦਾ?
ਇਹਦੇ ਵਿੱਚ ਜਿਹੜਾ ਲੜਕਾ ਛਤਰਪਾਲ ਸਿੰਘ ਕੀਤਾ ਗਿਆ ਗ੍ਰਿਫਤਾਰ, ਉਹਦੇ ਪਹਿਲਾਂ ਉਹਦੇ ਉੱਤੇ ਐਨਡੀਪੀਐਸ ਐਕਟ ਦਾ ਇੱਕ ਕੇਸ ਰਜਿਸਟਰਡ ਆ ਜੀ। ਇਹਦੀ ਬੈਕਗ੍ਰਾਉਂਡ ਕ੍ਰਿਮੀਨਲ ਆ।
ਧੰਨਵਾਦ। ਇਹ ਸਨ ਪੁਲਿਸ ਅਧਿਕਾਰੀ ਜਿਹੜੀ ਜਲੰਧਰ ਆਪਣੇ ਝਬਾਲ ਦੇ ਥਾਣਾ ਮੁਖੀ ਸੀ ਨਾ, ਜਿਨ੍ਹਾਂ ਵੱਲੋਂ ਇਹ ਆਪਣੀ ਬੜੀ ਮੁਸ਼ੱਕਤ ਦੇ ਨਾਲ ਕਰਦੇ ਆ ਬੱਚੇ ਨੂੰ ਆਪਣਾ ਭਾਲ ਕਰਕੇ ਉਸ ਦੀ ਮਾਂ ਦੇ ਹਵਾਲੇ ਕੀਤਾ ਗਿਆ। ਔਰ ਡੀਐਸਪੀ ਕਮਲਬੀਰ ਸਿੰਘ ਸਿਟੀ ਵੱਲੋਂ ਇਹ ਕਹਿਣਾ ਹੈ ਕਿ ਇਸ ਜਿਹੜੀ ਟੀਮ ਨੇ ਕਾਮਯਾਬੀ ਕੀਤੀ ਆ, ਇਸ ਸੰਬੰਧੀ ਡੀਜੀਪੀ ਗੌਰਵ ਯਾਦਵ ਨੂੰ ਇਹਨਾਂ ਦੀ ਬਹਾਦਰੀ ਪੁਰਸਕਾਰ ਸੰਬੰਧੀ ਵੀ ਲਿਖਿਆ ਜਾਵੇਗਾ। ਰਮਨ ਚਾਵਲਾ, jagbani ਟੀਵੀ, ਤਰਨਤਾਰਨ।
ਟਾਈਮ ਪਾਸ ਕਰਦੀ ਹਾਂ। ਫਿਰ ਜਨਾਨੀ ਨੇ ਇਸ ਤਰ੍ਹਾਂ ਮੈਨੂੰ ਕਹਿੰਦੀ ਕਿ ਮੇਲਾ ਆ ਤੇ ਆ, ਤੇ ਆਣ ਕੇ ਮੈਨੂੰ ਮੇਰਾ ਬੱਚਾ ਇਸ ਤਰ੍ਹਾਂ ਸਰ ਜੀ ਖੜਿਆ। ਮੇਰਾ ਘਰ ਉਹ ਬਹੁਤ ਨਸ਼ੇ ਕਰਦਾ। ਮੈਂ ਟਾਈਮ ਪਾਸ ਆਪਣੇ ਬੱਚੇ ਦੇ ਸਿਰ ਤੇ ਮਿਹਨਤ ਕਰਕੇ ਗੁਜ਼ਾਰਾ ਕਰਦੀ ਹਾਂ ਸਰ ਜੀ।
ਪੁਲਿਸ ਨੇ ਫਿਰ ਪੂਰੀ ਮਦਦ ਕਰਦੇ ਆ?
ਹਾਂਜੀ ਸਰ ਜੀ, ਇਹਨਾਂ ਦਾ ਭਲਾ ਹੋਵੇ, ਇਹਨਾਂ ਮੈਂ ਦੇ ਨਹੀਂ ਦੇ ਸਕਦੀ, ਮੈਂ 1 ਰੁਪਈਆ ਨਹੀਂ ਦਿੱਤਾ ਮੇਰਾ। ਇਹਨਾਂ ਪੂਰੀ ਮਦਦ ਕਰਕੇ ਮੇਰਾ ਪੁੱਤ ਚੌਥੇ ਦਿਨ ਵਾਪਸ ਆ ਗਿਆ ਸਰ ਜੀ। ਭਲਾ ਹੋਵੇ ਇਹਨਾਂ ਦਾ, ਮੈਂ ਦੇ ਨਹੀਂ ਦੇ ਗਰੀਬਣੀ, ਮੈਂ ਕੁਛ ਦਿੱਤਾ ਨਹੀਂ, 1 ਰੁਪਈਆ ਤੱਕ ਨਹੀਂ ਦਿੱਤਾ।
ਜਿਵੇਂ ਲੋਕੀ ਕਹਿੰਦੇ ਕਈ ਵਾਰੀ ਪੁਲਿਸ ਸੁਣਦੀ ਨਹੀਂ, ਕੀ ਲੱਗਦਾ ਵਧੀਆ?
ਨਹੀਂ ਸਰ ਜੀ, ਸਾਡੇ ਵਾਸਤੇ ਮਹਾਰਾਜ ਹੈ, ਮਹਾਰਾਜ ਤੋਂ ਵੀ ਵੱਡਾ ਮਹਾਰਾਜ ਜੀ। ਸਾਡੇ ਵਾਸਤੇ ਹੋਰ ਕੋਈ ਨਹੀਂ ਹੈ। ਕੋਈ ਮੇਰਾ ਮਾਂ ਬਾਪ ਨਹੀਂ ਆਇਆ, ਕੋਈ ਮੇਰਾ ਕੋਈ ਨਹੀਂ ਆਇਆ। ਇਹ ਵਾਲੇ ਜੋ ਮਾਂ ਪਿਓ ਸਭ ਕੁਛ ਸਰ ਜੀ ਰਹੇ ਆ। ਇਹਨਾਂ ਦਾ ਮੈਂ ਦੇਣ ਨਹੀਂ ਦੇ ਸਕਦੀ ਸਾਰੀ ਜ਼ਿੰਦਗੀ। ਕੰਮ ਧੰਦਾ ਮੈਂ ਸਰ ਨੂੰ ਕਿਹਾ ਜਦੋਂ ਮਰਜ਼ੀ ਮੈਨੂੰ ਲੋੜ ਪਵੇ ਹਾਜ਼ਰ ਹਾਂ। ਮਹਾਰਾਜ, ਮੈਂ ਦੂਜਾ ਜਨਮ ਮੇਰੇ ਪੁੱਤ ਨੇ ਸਰ ਜੀ ਲਿਆ। ਧੰਨਵਾਦ, ਬਸ ਆਹ ਕੁਛ ਕਹਿਣਾ ਚਾਹੁੰਦੀ।
ਤੁਸੀਂ ਕਾਹਦਾ ਕੰਮ ਕਰਦੇ ਜੀ?
ਸਰ ਜੀ, ਖਿਡੌਣੇ ਵੇਚਦੀ ਹਾਂ।
ਕਿੱਥੇ?
ਭੈਣ ਜੀ, ਦਰਬਾਰ ਸਾਹਿਬ।
ਬਿਲਕੁਲ ਫ੍ਰੀ, ਜਿਵੇਂ ਲੋਕੀ ਕਈ ਕਹਿੰਦੇ ਕਿ ਪੁਲਿਸ ਇਦਾਂ ਜੀ ਉਦਾਂ।
ਨਹੀਂ ਸਰ ਜੀ, ਹਾਂ ਮੇਰੇ ਵਾਸਤੇ ਸਰ ਜੀ, ਵੀਰ ਜੀ, ਮੇਰੇ ਵਾਸਤੇ ਇਹ ਵੀ ਮਾਂ ਬਾਪ ਤੋਂ ਵੱਧ ਆ। ਇਹਨਾਂ ਦੀ ਨਾ ਹੁੰਦੀ ਅੱਜ ਮੇਰਾ ਪੁੱਤ ਕੀ ਪਤਾ ਇਹਨੇ ਕਿੱਥੇ ਵੇਚਣਾ ਹੀ ਛੱਟਣ ਨੇ, ਕਿੱਥੇ ਨਹੀਂ ਵੇਚਣਾ। ਸਰ, ਮੈਂ ਨਹੀਂ ਜਾਣਦੀ। ਮੈਨੂੰ ਲੱਖ ਲੱਖ, 2-2 ਲੱਖ ਰੁਪਈਆ ਵੀ ਦਿੰਦੇ ਸਰ ਜੀ, ਮੈਂ ਆਪਣਾ ਪੁੱਤ ਨਹੀਂ ਵੇਚਿਆ। ਮੈਂ ਆਪਣੇ ਪੁੱਤ ਦੇ ਸਿਰ ਤੇ ਜ਼ਿੰਦਗੀ। ਹਾਂ, ਲੋਕਾਂ ਨੇ ਇਹ ਕਿਹਾ ਸੀ ਸਰ ਜੀ ਕਿ ਘਰ ਵਾਲਾ ਤੇਰਾ ਨਸ਼ੇ ਕਰਦਾ ਆ, ਤੂੰ ਕੋਈ ਗੱਲ ਨਹੀਂ, ਬੱਚਾ ਦੇ ਕੇ 2 ਲੱਖ ਰੁਪਈਆ ਦੇ ਲਾ ਤੇ ਸਾਡੇ ਕੋਈ ਨਹੀਂ ਕਮਰਾ ਕਿਰਾਏ ਤੇ ਲੈ ਲਾ, ਲੈ ਲਾ। ਸਰ ਜੀ, ਮੈਂ ਕਿਹਾ ਨਹੀਂ, ਜੋ ਕੁਛ ਮੇਰਾ ਪੁੱਤ ਆ, ਪੁੱਤ ਤੋਂ ਇਲਾਵਾ ਹੋਰ ਕੋਈ ਨਹੀਂ। ਜੇ ਮੇਰੇ ਘਰ ਵਾਲਾ ਨਸ਼ੇ ਕਰਦਾ ਕੋਈ ਗੱਲ ਨਹੀਂ, ਮੈਂ ਪੁੱਤਾਂ ਸਿਰ ਤੇ ਹੀ ਕੱਟੂੰਗੀ ਸਰ ਜੀ, ਮੈਂ ਵਿਆਹ ਨਹੀਂ ਕਰਾਉਂਗੀ।
ਇਹ ਜਨਾਨੀ ਕਿੱਥੋਂ ਤੁਹਾਡੇ ਮਿਲਾਪ?
ਇਹ ਸਰ ਜੀ, ਹਾਂਜੀ, ਬਾਬੇ ਟਾਲੋਂ।
ਹਾਂਜੀ।
ਚੱਲ ਬਾਬੇ ਟਾਲ ਆਈ ਸੀ ਇਹ ਜਨਾਨੀ ਰਾਤ।
ਅੱਛਾ।
ਰਾਤ ਮੈਂ ਸਰ ਜੀ ਖਿਡੌਣੇ ਵੇਚ ਕੇ 11 ਕੁ ਵਜੇ ਸਰ ਜੀ ਮੈਂ ਵੀ ਉੱਥੇ ਟੱਲ ਬੱਬੇ ਸੌਂ ਜਾਂਦੀ ਕਿਸੇ ਵੇਲੇ। ਹਾਂਜੀ, ਤੇ ਇਹ ਜਨਾਨੀ ਮੈਨੂੰ ਕਹਿਣ ਲੱਗੀ ਵੀ ਤੂੰ ਕਾਹਦਾ ਕੰਮ ਕਰਦੀ ਆ? ਮੈਂ ਕਿਹਾ ਦੀਦੀ, ਮੈਂ ਖਿਡੌਣੇ ਵੇਚਦੀ ਆਪਣਾ ਬੱਚੇ ਦੇ ਖਾਤਰ, ਮੈਂ ਆਪਣੇ ਬੱਚੇ ਪਾਲਦੀ ਹਾਂ। ਤੇਰਾ ਘਰ ਵਾਲਾ ਕੀ ਕਰਦਾ? ਮੈਂ ਕਿਹਾ ਦੀਦੀ, ਮੇਰਾ ਘਰ ਵਾਲਾ ਨਸ਼ੇ ਕਰਦਾ ਹੈ, ਮੈਂ ਆਪਣੇ ਬੱਚੇ ਪਾਲ ਕੇ ਆਪਣਾ ਗੁਜ਼ਾਰਾ ਕਰਦੀ, ਕਿਰਾਏ ਤੇ ਰਹਿੰਦੀ ਹਾਂ ਸਰ ਜੀ। ਤੇ ਇਹ ਕਹਿਣ ਲੱਗੀ ਕੋਈ ਗੱਲ ਨਹੀਂ, ਮੇਰੇ ਕੋਲ ਕਮਰਾ 1000 ਰੁਪਏ ਦਾ, ਮੈਂ ਤੈਨੂੰ ਕਮਰਾ ਲਾ ਦਿੰਦੀ ਮੇਰੇ ਲਾਗੇ, 20 ਰੁਪਏ ਕਿਰਾਇਆ ਲੱਗਦਾ, ਬਾਬੇ ਬੁੱਢੇ ਨਾਲੇ ਮੇਲਾ, ਉੱਥੇ ਤੇਰੇ ਖਿਡੌਣੇ ਵੇਚੀ। ਸਰ ਜੀ, ਮੈਂ ਉਹ ਕਮਲੀ, ਮੇਰੀ ਮੱਤ ਵੱਜ ਗਈ। ਮੈਂ ਤੇ ਮਗਰ ਮੈਂ ਇਹ ਵੀ ਆਖਿਆ, ਮੈਂ ਕਿਹਾ ਦੀਦੀ, ਮੇਰੇ ਕੋਲ ਕਿਰਾਇਆ ਨਹੀਂ ਹੈਗਾ। ਕਹਿੰਦੇ ਕੋਈ ਨਹੀਂ, ਮੈਂ ਕਿਰਾਇਆ ਵੀ ਤੇਰਾ ਦੇ ਦੂੰਗੀ। ਸਰ ਜੀ, ਇਹਨੇ ਚਲੋ ਮੰਨ ਮੈਂ ਕਿਰਾਇਆ, ਮੇਰੀ ਮੱਤ ਵੱਜ ਗਈ, ਮੈਂ ਇਹਦੇ ਨਾਲ ਆ ਗਈ ਬਾਬੇ ਦੀ ਬੀੜ। ਹਾਂਜੀ, ਮੱਥਾ ਵੀ ਟੇਕਿਆ ਹੈ। ਉਹਦੇ ਮੁੜ ਕੇ ਸਰ ਜੀ 7 ਵਜੇ ਸਵੇਰੇ ਲਿਆਈ ਅੰਮ੍ਰਿਤਸਰ ਮੈਨੂੰ, 7:10 ਹੋਣੀ ਮਹਾਰਾਜ ਦੇ ਉੱਥੇ ਲਿਆ ਕੇ ਮੱਥਾ ਟੇਕਿਆ ਸਰ ਜੀ। ਮੱਥਾ ਟੇਕ ਕੇ ਬਾਅਦ 'ਚ ਲੰਗਰ ਹਾਲ ਬਾਹਰ ਬਾਹਰ ਬਹਿ ਗਈ ਆ। ਕਹਿੰਦੀ, ਮੈਂ ਕਿਹਾ ਦੀਦੀ, ਮੈਨੂੰ ਭੁੱਖ ਲੱਗੀ ਆ। ਤੇ ਕਹਿੰਦੀ ਤੂੰ ਰੋਟੀ ਖਾ, ਬੱਚਾ ਮੇਰਾ ਇਸ ਤਰ੍ਹਾਂ ਹੀ ਸੁੱਤਾ ਸਰ ਜੀ, ਮੈਂ ਤਾਂ ਲੰਮੇ ਪਾ ਗਈ ਤੇ ਲੱਗ ਗਈ। ਤੇ ਕਹਿੰਦੀ ਕੋਈ ਨਹੀਂ ਦੀਦੀ, ਤੂੰ ਖਾਇਆ ਰੋਟੀ। ਪਰ ਸਰ ਜੀ, ਮੈਨੂੰ ਡਰ ਹੀ ਗਈ ਉਹਦਾ। ਫੇਰ ਮੈਂ ਕਿਹਾ ਨਹੀਂ, ਕੋਈ ਨਹੀਂ, ਮਹਾਰਾਜ ਘਰ ਮੈਂ ਆਈ ਆ, ਮਹਾਰਾਜ ਤੂੰ ਹੀ ਆ ਮੇਰਾ।
ਹੈਂ, ਫਿਰ ਵੀ ਸਰ ਜੀ ਮੈਂ ਆਈ ਆਣ, ਚਲੋ ਬੈਠੀ ਆ। ਬਾਅਦ 'ਚ ਇਹ ਕਿਸੇ ਨਾਲ ਫੋਨ ਤੇ ਵੀ ਗੱਲ ਕਰਨ ਡਈ ਆ। ਫਿਰ ਇਹਨੂੰ ਆਹ ਭਰਾ ਇਹਨੂੰ ਸੱਦਿਆ, ਚਿੱਟੇ ਕੱਪੜੇ ਪਾ ਗਿਆ ਮੁੰਡਾ ਆਇਆ ਮੋਟਰਸਾਈਕਲ ਤੇ। ਸਰ ਜੀ ਬਾਅਦ 'ਚ ਇਹ ਦੋਵੇਂ ਜਾਣੇ ਆਂਦੇ, ਦੀਦੀ ਮੈਂ ਰੋਟੀ ਖਾਵਾਂ? ਮੈਂ ਕਿਹਾ ਦੀਦੀ ਖਾਇਆ ਹੈਂ। ਤੇ ਬਾਅਦ ਸਰ ਜੀ ਇਹ ਮੈਨੂੰ ਆਪਣਾ ਪਲਾਫਾ ਦੇ ਕੇ ਤੇ ਉੱਥੇ ਮੈਨੂੰ ਬਿਠਾ ਗਈ ਬਾਹਰ ਬਾਹਰ। ਬਾਅਦ 'ਚ ਇਹਨਾਂ ਨੇ ਮੁੰਡੇ ਨੂੰ ਫੋਨ ਫੜਾਇਆ ਟੱਚ। ਸਰ ਜੀ ਮੁੰਡੇ ਨੂੰ ਫੋਨ ਉਂਗਲੀ ਲਾ ਕੇ ਨਾ ਚੁੱਕ ਕੇ ਲੰਗਰ ਹਾਲ 'ਚ ਵੜੇ ਆ। ਸਰ ਜੀ ਬਾਅਦ 'ਚ ਮੈਂ ਘੰਟਾ ਮੈਂ ਕਿਹਾ ਚਲ ਇੱਧਰੋਂ ਦੀ ਸਰ ਜੀ ਲੰਘਦੇ ਇੱਧਰੋਂ ਦੀ ਜਾਂਦੇ ਆ ਮਹਾਰਾਜ ਦੇ ਜਦੋਂ ਆਉਂਦੇ ਆ ਲੰਗਰ ਛਕ ਕੇ। ਮੈਂ ਉੱਥੇ ਸਰ ਜੀ ਬਹਿ ਰਹੀ, ਚਲੋ ਘੰਟਾ ਹੁਣ ਮੈਂ ਫਿਰ ਮਨ 'ਚ ਮੇਰੇ ਝਿਜਕਾ ਫਿਰਿਆ, ਮੇਰਾ ਪੁੱਤ ਦੀ ਦੁੱਧ ਦੀ ਬੋਤਲ ਮੇਰੇ ਕੋਲ, ਰੋਂਦਾ ਹੋਣਾ ਮੇਰਾ ਪੁੱਤ। ਮੈਂ ਸਰ ਜੀ ਖਪਦੀ ਗਈ, ਮੈਂ ਕਿਹਾ ਕਹਿੰਦੀ ਚਾਰਜ ਲਾਉਣਾ। ਮੈਂ ਕਿਹਾ ਬਾਬਾ ਜੀ ਇੱਥੇ ਚਾਰਜ ਕੋਈ ਜਨਾਨੀ ਲਾ ਕੇ ਗਈ। ਕਹਿੰਦਾ ਭੈਣ ਚਾਰਜ ਇੱਥੇ ਲੰਗਰ ਉੱਥੇ ਜੋੜਾ ਘਰ ਉੱਥੇ ਲੱਗਦਾ ਆ। ਤੇ ਮੈਂ ਕਿਹਾ ਵੀਰੇ ਮੇਰੀ ਜਨਾਨੀ ਇੱਕ ਬੱਚਾ ਚੁੱਕਿਆ, ਇੱਕ ਆਦਮੀ ਕਹਿੰਦੇ ਪਰਲੇ ਬੂਹੇ ਚਲ ਗਏ। ਫਿਰ ਬਾਬਾ ਜੀ ਉੱਥੇ ਰੋਈ ਖਪੀ, ਸਾਰੇ ਲੱਭੇ ਉਡੀਕਦੀ ਰਹੀ ਵੀ ਚੱਲ ਕੋਈ ਗਾਂਹ ਪਿਛਾਂਹ ਆਇਆ ਤੇ ਜਾਊਗੀ, ਪਰ ਇਹ ਜਨਾਨੀ ਨਹੀਂ ਆਈ। ਬਾਬਾ ਜੀ ਉੱਥੇ ਇੱਕ ਵੀਰ ਸੀ, ਉਹਨਾਂ ਨੇ ਮੇਰੀ ਮਦਦ ਕੀਤੀ। ਉਹਨਾਂ ਕਿ ਕੈਮਰੇ 'ਚ ਪੈਣਾ ਆ ਕਢਾਵਾਂ। ਕੈਮਰੇ 'ਚ ਕਢਾਇਆ, ਉੱਥੇ ਇਹਦੀ ਸ਼ਕਲ ਆਉਂਦੀ ਇਸ ਤਰ੍ਹਾਂ ਭਾਜੀ। ਫਿਰ ਭਾਜੀ ਤੱਕ ਪਹੁੰਚਾਇਆ। ਧੰਨਵਾਦ ਉਹ ਵੀਰ ਦਾ ਵੀ, ਧੰਨਵਾਦ ਆ ਭਾਜੀ ਉਹਨਾਂ ਨੇ ਮੇਰੀ ਇੰਨੀ ਮਦਦ ਕੀਤੀ। ਧੰਨਵਾਦ ਵਾਹਿਗੁਰੂ ਵੀਰ ਜੀ।
ਬਾਬਾ ਬੁੱਢਾ ਸਾਹਿਬ ਗੁਰਦੁਆਰੇ 'ਚ ਅਰਦਾਸ ਕੀਤੀ ਹੈ ਤੁਹਾਡੀ ਮੰਨੀ ਗਈ?
ਹਾਂਜੀ, ਦਾਸ ਕੀਤੀ। ਹਾਂਜੀ ਭਾਜੀ, ਮੈਂ ਕਿਹਾ ਬਾਬਾ ਬੁੱਢਾ ਤੂੰ ਤਾਂ ਲੋਕਾਂ ਨੂੰ ਦੇਣਾ, ਤੂੰ ਮੇਰਾ ਪੁੱਤ ਖੋਹ ਲਿਆ। ਬਾਬਾ ਬੁੱਢਾ ਮੈਂ ਤੇਰੇ ਘਰੋਂ ਲੈ ਕੇ ਜਾਊਂਗੀ, ਉੱਦਾਂ ਤੈਨੂੰ ਵਾਪਸ ਨਹੀਂ ਜਾਊਂਗੀ। ਭਾਜੀ ਹੁਣ ਅੱਗੇ ਮੈਂ ਫੇਰੇ ਮਾਰੀ ਗਈ। ਭਾਜੀ ਕਹਿੰਦੇ ਪੁੱਤ ਅਸੀਂ ਬੜੀ ਕੋਸ਼ਿਸ਼ ਕਰ ਵਾਹ ਲਾ ਦਾਂਗੇ, ਜੇ ਤੇਰਾ ਹੋਵੇ ਤੇਰੇ ਕਰਮਾਂ 'ਚ ਹੀ ਮਿਲੂਗਾ। ਚਲੋ ਇਹਨਾਂ ਦਾ ਭਲਾ ਹੋਵੇ, ਕੱਲ੍ਹ ਇਹਨਾਂ ਨੇ ਮੈਨੂੰ ਸੌਂਪ ਦਿੱਤਾ। ਧੰਨਵਾਦ ਸਰ ਜੀ, ਧੰਨਵਾਦ ਜੀ। ਇਹਨੂੰ ਕੜਤੀ ਕਰ ਸਜ਼ਾ ਹੋਣੀ ਚਾਹੀਦੀ ਸਰ ਜੀ। ਅੱਜ ਇਹਨੇ ਮੇਰਾ ਚੁੱਕਿਆ, ਕੱਲ੍ਹ ਨੂੰ ਹੋਰ ਵੀ ਕਿਸੇ ਦਾ ਚੁੱਕੂਗੀ। ਸਰ ਜੀ ਇਹਨੂੰ ਛੱਡਿਓ ਨਾ ਹੁਣ ਬਸ। ਧੰਨਵਾਦ, ਇਹੋ ਕੁਝ ਕਹਿਣਾ ਚਾਹੁੰਦੀ ਹਾਂ ਸਰ ਜੀ। ਧੰਨਵਾਦ, ਬਹੁਤ ਬਹੁਤ ਤੁਹਾਡਾ ਧੰਨਵਾਦ, ਮੇਰਾ ਪੁੱਤ ਮਿਲ ਗਿਆ।
ਪੰਜਾਬ ਪੁਲਿਸ ਨੇ ਕਿੱਦਾਂ ਦੀ ਮਦਦ ਕੀਤੀ ਤੁਹਾਡੀ?
ਸਰ ਜੀ ਬਹੁਤ ਕੀਤੀ, ਮੈਂ ਦੇ ਨਹੀਂ ਦੇ ਸਕਦੀ, ਕਹਿ ਨਹੀਂ ਸਕਦੀ ਸਰ ਜੀ ਤੁਹਾਨੂੰ ਜਿੰਨੀ ਮੈਂ ਗਰੀਬਣੀ, ਮੈਂ ਕੱਖ ਨਹੀਂ ਦਿੱਤਾ, 1 ਰੁਪਈਆ ਤੱਕ ਨਹੀਂ ਮੰਗਿਆ, ਨਹੀਂ ਮੈਂ ਦਿੱਤਾ ਵੀ ਨਹੀਂ। ਸਰ ਜੀ ਉਹਨਾਂ ਨੇ ਕਿਹਾ ਬਹੁਤ ਕੋਸ਼ਿਸ਼ ਕਰਾਂਗੇ। ਮੈਂ ਕਿਹਾ ਸਰ ਜੀ ਤੁਹਾਡੇ ਮੈਂ ਦੇਣ ਨਹੀਂ ਦੇ ਸਕਦੀ। ਸਰ ਜੀ ਮੈਂ ਤੁਹਾਡੀ ਗੁਲਾਮੀ ਕਰੀ, ਮੇਰਾ ਪੁੱਤ ਲਿਆ ਦਿਓ ਮੈਨੂੰ। ਸਰ ਉਹਨਾਂ ਕਿਹਾ ਤੇਰੇ ਕੋਈ ਪਿੱਛੇ ਅੱਗੇ? ਮੈਂ ਕਿਹਾ ਸਾਰੇ ਸਾਰੇ ਹੈਗੇ ਆ, ਪਰ ਕੋਈ ਨਹੀਂ ਮੇਰੇ ਨਾਲ ਤੁਰਿਆ ਸਰ ਜੀ। ਘਰ ਵਾਲਾ ਨਸ਼ੇ ਕਰਦਾ, ਉਹ ਵੀ ਜੇਲ੍ਹ 'ਚ ਆ ਸਰ ਜੀ। ਇਸ ਵਕਤ ਮੇਰਾ ਬੱਚੇ ਦਾ ਸਹਾਰਾ ਹੋਰ ਕੋਈ ਨਹੀਂ ਆ। ਹਾਂਜੀ।
ਕੀ ਕੰਮ ਕਰਦੇ ਤੁਸੀਂ?
ਹਾਂਜੀ ਸਰ ਜੀ, ਖਿਡੌਣੇ ਵੇਚਦੀ ਆ ਸਰ ਜੀ, ਦਰਬਾਰ ਸਾਹਿਬ।
ਕਿੱਥੇ?
ਅੰਮ੍ਰਿਤਸਰ?
ਹਾਂਜੀ, ਅੰਮ੍ਰਿਤਸਰ।
ਇਹ ਬਾਬੂੜੇ ਕਿਸ ਤਰ੍ਹਾਂ ਆਏ ਫਿਰ?
ਬਾਬੇ ਬੁੱਢੇ ਸਰ ਜੀ, ਇਹ ਲੜਕੀ ਨੇ ਲਿਆਂਦਾ ਮੈਨੂੰ।
ਹਾਂਜੀ।
ਹਾਂਜੀ, ਲੜਕੀ ਨੇ ਲਿਆਂਦਾ, ਕਹਿੰਦੀ ਤੈਨੂੰ ਬਾਬੇ ਬੁੱਢੇ ਮੇਲਾ ਆ, ਖਿਡੌਣੇ ਉੱਥੇ ਤੇਰੇ ਜ਼ਿਆਦੇ ਵਿਕਣਗੇ। ਮੈਂ ਕਿਹਾ ਦੀਦੀ 5 ਤਰੀਕ ਨੂੰ ਮੇਲਾ, ਹਜੇ ਨਹੀਂ ਮੈਂ ਜਾਣਾ। ਕਹਿੰਦੀ ਨਹੀਂ ਕੋਈ ਨਹੀਂ ਦੀਦੀ, ਉੱਥੇ ਖਿਡੌਣੇ ਮੇਲਾ। ਮੈਂ ਕਿਹਾ ਦੀਦੀ ਮੈਨੂੰ ਪਤਾ 5 ਤਰੀਕ ਨੂੰ ਮੇਲਾ, ਪਹਿਲਾਂ ਨਹੀਂ ਆ।
ਹਾਂਜੀ ਸਰ ਜੀ।
ਤੁਹਾਨੂੰ ਕੋਈ ਲਾਲਚ ਵੀ ਦਿੰਦਾ ਰਿਹਾ ਪਹਿਲਾਂ ਵੀ ਪੈਸੇ ਲੈ ਲਓ ਤੇ ਬੱਚਾ ਦੇ ਦਿਓ?
ਸਰ ਜੀ, ਹਾਂਜੀ ਸਰ ਜੀ, ਜਦੋਂ ਮੇਰਾ ਜਨਮ ਹੋਇਆ ਬੇਟੇ ਦਾ, ਉਦੋਂ ਲਾਲਚ ਇੱਕ ਜਨਾਨੀ ਦਿੰਦੀ ਸੀ, ਕਹਿੰਦੀ ਬੱਚਾ ਹੋਇਆ ਤੇਰਾ 2 ਲੱਖ ਰੁਪਈਆ ਲੈ ਲਾ, ਮੈਨੂੰ ਬੱਚਾ ਦੇ, ਤੇਰਾ ਘਰ ਵਾਲਾ ਅਮਲੀ ਆ, ਤੂੰ ਕਿਸ ਤਰ੍ਹਾਂ ਪਾਲੇਂਗੀ? ਮੈਂ ਕਿਹਾ ਨਹੀਂ ਦੀਦੀ, ਮੈਨੂੰ ਪੈਸੇ ਨਹੀਂ ਚਾਹੀਦੇ, ਕੋਈ ਗੱਲ ਨਹੀਂ, ਮੈਂ ਪਾ ਲੂੰਗੀ, ਮਿਹਨਤ ਕਰਕੇ ਪਾ ਲੂੰ, ਮੰਗ ਕੇ ਪਾ ਲੂੰ। ਕਹਿੰਦੀ ਘਰ ਵਾਲਾ ਤੇ ਤੇਰਾ ਜੇਲ੍ਹ ਹੈ। ਮੈਂ ਕੋਈ ਗੱਲ ਨਹੀਂ, ਆ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ ਸਰ ਜੀ, ਮੈਂ ਪਾ ਲੂੰ। ਦੀਦੀ ਮੈਂ ਪੈਸੇ ਨਹੀਂ ਲੈਣੇ, ਬੱਚਾ ਨਹੀਂ ਵੇਚਣਾ।
ਬਾਬਾ ਬੁੱਢਾ ਸਾਹਿਬ ਗੁਰਦੁਆਰੇ 'ਚੋਂ ਬੱਚਾ ਚੋਰੀ ਹੋਇਆ, ਉੱਥੇ ਅਰਦਾਸ ਕੀਤੀ ਫਿਰ ਬਾਬਾ ਜੀ ਨੇ ਕੀ
ਧੰਨਵਾਦ। ਹਾਂਜੀ ਸਰ ਜੀ, ਸਰ ਜੀ ਮੈਂ ਉੱਥੇ ਦਿਨ ਰਾਤ 2 ਦਿਨ ਸੁੱਤੀ ਰਹੀ ਹਾਂ ਸਰ ਜੀ, ਫਿਰ ਸਰ ਹੁਣਾਂ ਕੋਲ ਜਾਂਦੀ ਰਹੀ ਹਾਂ। ਇਹੋ ਕਿਹਾ ਬਾਬਾ ਬੁੱਢਾ ਤੂੰ ਤੇ ਲੋਕਾਂ ਨੂੰ ਦੇਣਾ ਆ, ਤੂੰ ਮੇਰਾ ਇਹ ਤੋਂ ਖਵਾਤਾ ਆ। ਬਾਬਾ ਬੁੱਢੇ ਇਹੋ ਹੀ ਅਰਦਾਸ ਸਰ ਜੀ ਮੈਂ ਕੀਤੀ। ਚਲੋ ਬਾਬੇ ਬੁੱਢੇ ਨੇ ਮੇਰਾ ਦਵਾਤਾ ਸਰ ਜੀ, ਧੰਨਵਾਦ। ਇਹ ਸਰਕਾਰਾਂ ਦਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ, ਧੰਨਵਾਦ ਸਰ।
ਨਹੀਂ ਜੀ, ਬੱਚਾ ਨਹੀਂ ਹੁੰਦਾ, ਇਸ ਕਰਕੇ ਬੱਚਾ ਲਿਆ ਸੀ।
ਕੀ ਕਾਰਨ ਅਗਵਾ ਕੀਤਾ ਬੱਚੇ ਨੂੰ? ਕਿਆ ਕਰੋ ਮੁੰਡਾ ਜਿਹਾ?
ਹਾਂਜੀ।
ਕੀ ਕਰੋ ਬੱਚੇ ਨੂੰ ਅਗਵਾ ਕਰਕੇ ਖੜਿਆ?
ਬੱਚਾ ਨਹੀਂ ਸੀ ਹੁੰਦਾ, ਇਸ ਕਰਕੇ ਬੱਚਾ ਖੜਿਆ ਸੀ।
ਇਸ ਤਰ੍ਹਾਂ ਇਹ ਤੁਹਾਨੂੰ ਦੁੱਖ ਨਹੀਂ ਹੋਇਆ ਵੀ ਜੇ ਅਗਲੇ ਕਿ ਬੱਚਾ ਖੜਨਾ ਮਾਫ ਹੈ?
ਹਾਂਜੀ, ਬਾਅਦ ਚ ਬੜੀ ਟੈਨਸ਼ਨ ਲੱਗੀ, ਇਸ ਕਰਕੇ ਵਾਪਸੀ ਕਰ ਦਿੱਤਾ। ਉਹਦਾ ਜੀ ਨਹੀਂ ਲੱਗਦਾ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਹਾਂਜੀ।
ਤੁਹਾਡੇ ਸਾਲ ਵਿਆਹ ਨੂੰ ਕਿੰਨੇ ਸਾਲ ਹੋ ਗਏ?
ਮੇਰੇ 3 ਸਾਲ ਹੋ ਗਏ।
ਬੱਚਾ ਨਹੀਂ, ਇਸ ਕਰਕੇ ਇਹ ਕੰਮ ਕੀਤਾ?
ਨਹੀਂ, ਪਹਿਲਾਂ ਵੀ ਹੋਇਆ ਸੀ। ਹਾਂਜੀ, 10-10 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚਾ ਨਹੀਂ ਸੀ ਹੁੰਦਾ।
ਕਿੰਨੇ ਚਿਰ ਤੋਂ ਇਹ ਐਵੇਂ ਦਾ ਕੋਈ ਬੱਚਾ ਅਗਵਾ ਕਰਨ ਦੇ ਹੋ ਪਲਾਨ, ਕਿੰਨੇ ਚਿਰ ਤੋਂ ਲੱਗੇ ਹੋ ਐਵੇਂ ਦੇ ਹੋਰ ਵੀ?
ਨਹੀਂ, ਕਦੀ ਨਹੀਂ ਆ, ਪਹਿਲਾ ਚਾਂਸ ਸੀ, ਇਹ ਗਲਤੀ ਹੋਈ।
ਨਹੀਂ, ਕਿੰਨੇ ਚਿਰ ਤੋਂ ਲੱਗੇ ਹੋ ਵੀ ਲੱਭਣ ਦੇ ਹੋ?
ਨਹੀਂ, ਆਪ ਦਾ ਇਲਾਜ ਕਰਾਉਂਦੇ ਰਹੇ ਪਰ ਨਹੀਂ ਹੁੰਦਾ।
ਇਹ ਬੱਚਾ ਅਗਵਾ ਕਰਨ ਦਾ ਜਾਂ ਚੁੱਕਣ ਦਾ ਕੌਣ ਦਾ ਤੁਹਾਡਾ ਮਨ ਬਣਾਇਆ ਕਿ ਕਿੰਨੇ ਬੱਚੇ ਹੁਣ ਤੱਕ ਚੁੱਕਣ ਦਾ ਮਨ ਚੱਲਾ?
ਨਹੀਂ ਜੀ, ਹੁਣ ਨਹੀਂ ਗਲਤੀ ਕਰਾਂਗੇ, ਸਜ਼ਾ ਮਿਲੂਗੀ, ਹੁਣ ਨਹੀਂ ਗਾਂਹ ਨਹੀਂ ਗਲਤੀ ਕਰਦੇ, ਪਹਿਲੀ ਗਲਤੀ ਕੀਤੀ ਸੀ।
ਸਰ, 3 ਦਿਨ ਪਹਿਲਾਂ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਦੇ ਬਾਹਰ ਇੱਕ ਖਿਡੌਣੇ ਵੇਚਣ ਵਾਲੀ ਔਰਤ ਦਾ ਜਿਹੜਾ ਬੇਟਾ ਉਹਨੂੰ ਅਗਵਾ ਕਰ ਲਿਆ ਗਿਆ ਸੀ ਵੇਚਣ ਦੀ ਨੀਅਤ ਨਾਲ ਪਤਾ ਲੱਗਾ। ਉਹਦੇ ਸਬੰਧ 'ਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਔਰ ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਇਹ ਮਿਤੀ 24/9/24 ਨੂੰ ਜੋਤੀ ਨਾਂ ਦੀ ਔਰਤ, ਜੋਤੀ ਪਤਨੀ ਰੋਸ਼ਨ, ਥਾਣੇ 'ਚ ਬਹਾਲ ਆ ਕੇ ਇਤਲਾਹ ਦਿੱਤੀ ਸੀ ਵੀ ਉਸ ਦਾ 2 ਸਾਲ ਦਾ ਬੱਚਾ ਬਾਬਾ ਬੁੱਢਾ, ਬੀੜ ਬਾਬਾ ਬੁੱਢਾ ਸਾਹਿਬ ਤੋਂ ਕੋਈ ਨਾਮਾਲੂਮ ਔਰਤ ਅਗਵਾ ਕਰਕੇ ਲੈ ਗਈ ਹੈ। ਜੋ ਅਸੀਂ ਥਾਣੇ 'ਚ ਬਹਾਲ ਵਿਖੇ ਕੇਸ ਰਜਿਸਟਰਡ ਕਰਕੇ ਤੇ ਉਹਦੀ ਭਾਲ ਕਰਨ ਡਏ ਸੀ। ਸਾਰੇ ਰਸਤੇ 'ਚ ਆਉਂਦੇ ਸੀਸੀਟੀਵੀ ਕੈਮਰੇ ਤੇ ਦਰਬਾਰ ਸਾਹਿਬ, ਉਹਨੇ ਵੱਲੋਂ ਦੱਸਿਆ ਗਿਆ ਸੀ ਵੀ ਜਿਹੜੀ ਔਰਤ ਲੈ ਕੇ ਗਈ ਬੱਚੇ ਨੂੰ, ਉਸ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਮਿਲੀ ਸੀ। ਦਰਬਾਰ ਸਾਹਿਬ ਦੇ ਵੀ ਸੀਸੀਟੀਵੀ ਕੈਮਰੇ ਸਾਰੇ ਖੰਗਾਲੇ ਗਏ ਤੇ ਬਾਬਾ ਬੁੱਢਾ ਸਾਹਿਬ ਤੋਂ ਵੀ। ਤੇ ਇਹਨਾਂ ਦੀ ਇਹਦੇ ਕੋਲ ਜਿਹਦਾ ਬੱਚਾ ਗਿਆ ਸੀ, ਇਹਦੇ ਕੋਲ ਜਿਹੜੀ ਲੇਡੀ ਲੈ ਗਈ ਉਹਦਾ ਟੈਲੀਫੋਨ ਨੰਬਰ ਵੀ ਹੈ ਨਹੀਂ, ਕੁਛ ਨਹੀਂ ਸੀ ਪਤਾ। ਇਹਨੂੰ ਦਰਬਾਰ ਸਾਹਿਬ ਹੀ ਮਿਲੀ ਸੀ। ਫਿਰ ਇਹਦੇ ਟੈਲੀਫੋਨ ਦੀ ਮਦਦ ਤੋਂ ਪਲੱਸ ਸਾਨੂੰ ਅੱਜ ਇੱਕ ਇਤਲਾਹ ਮਿਲੀ ਵੀ ਜਿਹੜਾ ਬੱਚਾ ਵਾ ਉਹ ਘਰਿਆਲੇ ਵਿਖੇ ਵੇਖਿਆ ਗਿਆ। ਫਿਰ ਉੱਥੋਂ ਅਸੀਂ ਹੁਣ ਘਰਿਆਲਿਓਂ ਮਨਜੀਤ ਕੌਰ ਤੇ ਇੱਕ ਛਤਰਪਾਲ ਆ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜਾ ਅਗਵਾ ਕੀਤਾ ਬੱਚਾ ਬਰਾਮਦ ਕਰ ਲਿਆ।
ਸਰ, ਅੱਗੇ ਕੀ ਮਨਸ਼ਾ ਸੀ ਇਹਨਾਂ ਦੀ? ਅਗਵਾ ਕਰਕੇ ਕੀ ਕਰਨਾ ਸੀ ਇਹਨਾਂ ਬੱਚੇ ਦਾ?
ਇਹਨਾਂ ਬੱਚਾ ਵੇਚਣਾ ਸੀ ਜੀ।
ਕੋਈ ਅੱਗੇ ਇਹਨਾਂ ਦਾ ਹੋਇਆ ਹੈ ਕਿਤੇ?
ਹਾਂ, ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਲੈਂਦੇ ਆ, ਰਿਮਾਂਡ 'ਚ ਫਰਦਰ ਕੋਸ਼ਿਸ਼ ਕਰਦੇ ਆ।
ਸੀਸੀਟੀਵੀ ਕੈਮਰੇ 'ਤੇ ਖੰਗਾਲਿਆ ਗਿਆ ਤਾਂ ਕਿ ਪਹਿਲਾਂ ਵੀ ਕੋਈ ਇਹਨਾਂ ਦੇ ਕੇਸ ਰਜਿਸਟਰਡ ਹੈ, ਨਾਲੇ ਇਹ ਵੀ ਦੱਸ
ਨਹੀਂ, ਇਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਲਣ ਦਾ ਮਕਸਦ ਇਹ ਸੀ ਕਿ ਜਿਹੜੀ ਕੰਪਲੇਨੈਂਟ ਸੀ ਉਹਨੇ ਕਿਹਾ ਸੀ ਵੀ ਜਨਾਨੀ ਮੈਨੂੰ ਦਰਬਾਰ ਸਾਹਿਬ ਮਿਲੀ ਆ ਤੇ ਇਹਦਾ ਸਾਨੂੰ ਕੋਈ ਵੇਅਰ ਅਬਾਊਟ ਨਹੀਂ ਸੀ ਪਤਾ, ਤੇ ਅਸੀਂ ਸੀਸੀਟੀਵੀ ਕੈਮਰੇ ਤਾਂ ਵੀ ਪਤਾ ਲੱਗੇ ਵੀ ਨਾਲ ਇਹਦੇ ਨਾਲ ਕੌਣ ਆਇਆ। ਉੱਥੋਂ ਹੀ ਆ ਜਿਹੜਾ ਛਤਰਪਾਲ ਮੁੰਡਾ ਵਾ, ਸੀਸੀਟੀਵੀ ਚੋਂ ਹੀ ਸਾਨੂੰ ਇਹਦੇ ਬਾਰੇ ਵੇਅਰ ਅਬਾਊਟ ਪਤਾ ਲੱਗੇ, ਉਹ ਗਾਂਹ ਫਰਦਰ ਤਫਤੀਸ਼ ਕੀਤੀ।
ਪਰਚਾ ਦਰਜ ਹੈ ਇੱਥੇ ਕੋਈ ਪਹਿਲਾਂ?
ਹਾਂਜੀ, ਇਹ ਤੇ ਐਨਡੀ ਦਾ ਪਰਚਾ ਛਤਰਪਾਲ ਤੇ ਦਰਜ ਆ।
ਸਰ, ਇਹ ਪੂਰਾ ਪਹਿਲਾਂ ਹੀ ਪਲਾਨ ਤਿਆਰ ਕੀਤਾ ਗਿਆ ਸੀ ਇਹਨੂੰ, ਜਿਵੇਂ ਇੱਥੋਂ ਲਿਆਂਦਾ ਗਿਆ ਕਿਸੇ ਤਰੀਕੇ ਗੁੰਮਰਾਹ ਕਰਕੇ ਜਾਂ?
ਇਹ ਬਿਲਕੁਲ ਪਲੈਨਡ ਸੀ। ਇਹ ਮਨਜੀਤ ਕੌਰ ਨੇ, ਇਹਨੇ ਪਲੈਨਿੰਗ ਤਹਿਤ ਹੀ ਉੱਥੋਂ ਦਰਬਾਰ ਸਾਹਿਬੋਂ ਪਹਿਲੋਂ ਰਾਤ ਨੂੰ ਮਿਲੀ ਹੈ ਲੇਡੀ ਨੂੰ, ਕਿਉਂਕਿ ਉੱਥੇ ਦਰਬਾਰ ਸਾਹਿਬ ਉਹ ਖਿਡੌਣੇ ਵੇਚਦੀ ਸੀ। ਇਹਨੇ ਪੂਰੀ ਪਲੈਨਿੰਗ ਤਹਿਤ ਰਾਤ ਉਹਨਾਂ ਲੰਗਰ 'ਚ ਵੀ ਗਈ, ਰੋਟੀ ਖਾਧੀ, ਉੱਥੇ ਉਹਨੂੰ ਗੱਲਾਂ 'ਚ ਲਾ ਕੇ ਵੀ ਬਾਬੇ ਬੁੱਢੇ ਸਾਹਿਬ ਮੇਲਾ ਚੱਲਣਾ ਵਾ ਤੇ ਤੈਨੂੰ ਉੱਥੇ ਵੱਧ ਪੈਸੇ ਮਿਲਿਆ ਕਰਨਗੇ, ਉਹਨੂੰ ਗੱਲਾਂ 'ਚ ਲਾ ਕੇ ਇੱਥੇ ਲੈ ਆਈ। ਇੱਥੇ ਵੀ ਉਹਦੇ ਨਾਲ ਪੂਰਾ ਬੱਚੇ ਨਾਲ ਘੁਲ ਮਿਲ ਕੇ ਰਾਤ ਵੀ ਰਹੀ, ਅਗਲੇ ਦਿਨ ਸਵੇਰੇ ਵੀ। ਮੁੜ ਕੇ ਜਦੋਂ ਉਹਨੇ ਬੱਚੇ ਨੂੰ ਸਵਾ ਲਿਆ ਲਾਗੇ, ਇਹ ਹੌਲੀ ਜਿਹੀ ਬਹਾਨਾ ਮਾਰ ਕੇ ਬੱਚੇ ਨੂੰ ਚੁੱਕ ਕੇ ਲੈ ਗਈ ਤੇ ਪੂਰੇ ਪਲਾਨ ਤਰੀਕੇ ਨਾਲ।
ਸਰ, ਇਹ ਜਿਗਰ ਦਾ ਟੁਕੜਾ ਜਿਹੜਾ ਤੁਸੀਂ ਪੁਲਿਸ ਵੱਲੋਂ ਬੜੀ ਅਹਿਮੀਅਤ ਵਧੀਆ ਮਦਦ ਕਰਕੇ ਉਹਨੂੰ ਬੜੇ ਤਰੀਕੇ ਨਾਲ ਉਹਦੇ ਹਵਾਲੇ ਕੀਤਾ, ਸੌਂਪਿਆ ਵਾ, ਔਰ ਉਹ ਜਿਹੜੀ ਔਰਤ ਆ ਉਹਨੇ ਤੁਹਾਡਾ ਧੰਨਵਾਦ ਕੀਤਾ, ਔਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਪੁਲਿਸ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਤਤਪਰ ਆ। ਅਸੀਂ ਕੋਈ ਵੀ ਕ੍ਰਾਈਮ ਹੁੰਦਾ, ਹਰ ਇੱਕ ਲਈ ਹਰ ਸੰਭਵ ਯਤਨ ਕਰਦੇ ਹਾਂ ਇਨਸਾਫ ਦਿਵਾਉਣ ਲਈ। ਸਖਤ ਮਿਹਨਤ ਕੀਤੀ ਹੈ। ਇਹ ਐਸਐਸਪੀ ਸਾਹਿਬ ਰਾਹੀਂ ਜਿਹੜਾ ਡੀਜੀਪੀ ਸਾਹਿਬ ਨੂੰ ਅਵਾਰਡ ਲਈ ਭੇਜਾਂਗੇ ਇਹਨਾਂ ਦਾ।
ਔਰ ਸਰ, ਇਹ ਕਿਹੜੇ ਥਾਣੇ ਦੀ ਪੁਲਿਸ ਸੀ ਔਰ ਕਿੰਨੇ
ਇਹ ਝਬਾਲ ਥਾਣੇ ਦੀ ਫੋਰਸ ਹੈ ਜੀ, ਜਿਹਨੇ ਸਾਰੀ ਨੇ ਸਖਤ ਮਿਹਨਤ ਕੀਤੀ ਹੈ।
ਕਿਹਦੀ ਅਗਵਾਈ ਚ ਹੋਇਆ ਸਰ?
ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ।